ਜਿਸ ਤਰੀਕੇ ਸਿਹਤ ਨੂੰ ਲੈ ਕੇ, ਕਰੋਨਾ ਨੂੰ ਲੈ ਕੇ ਖਬਰਾਂ ਸਾਹਮਣੇ ਆ ਰਹੀਆਂ ਨੇ, ਤਾਂ ਦੂਜੇ ਪਾਸੇ ਸਿਹਤ ਵਿਭਾਗ ਦੇ ਵੱਲੋਂ ਵੀ ਜਿਹੜਾ ਕੈਂਪ ਲਗਾਇਆ ਗਿਆ, ਤਸਵੀਰ ਦੇਖ ਸਕਦੇ ਹੋ, ਆਮ ਆਦਮੀ ਕਲੀਨਿਕ। ਲੋਕਾਂ ਨੂੰ ਹਰ ਇੱਕ ਸਹੂਲਤ ਘਰ ਬੈਠੇ ਜਾਂ ਫਿਰ ਨੇੜਿਓਂ ਮਿਲ ਸਕਦਾ, ਉਸ ਦੇ ਲਈ ਜਿਹੜਾ ਕੈਂਪ ਲਗਾਇਆ ਗਿਆ, ਬਹੁਤ ਤਰ੍ਹਾਂ ਦੀਆਂ ਬਿਮਾਰੀਆਂ ਦੀ ਸਹੀ ਜਾਣਕਾਰੀ ਦੇਣ ਲਈ ਜਿਹੜਾ ਇਹ ਕੈਂਪ ਲਗਾਇਆ ਗਿਆ।
ਆਪਣੀ ਜ਼ਿੰਦਗੀ ਹੈ ਸਭ ਤੋਂ ਅਮੁੱਲ ਹੈ ਤੇ ਜਿਹੜੀ ਆਪਾਂ ਸਿਹਤਮੰਦ ਸਮਾਜ ਆਪਾਂ ਕਲਪਨਾ ਕਰ ਸਕਦੇ ਹਾਂ, ਜੇ ਆਪਾਂ ਬਿਮਾਰੀਆਂ ਤੋਂ ਬਚੇ ਤਾਂ ਹੀ ਆਪਾਂ ਸਿਹਤਮੰਦ ਰਹਿ ਸਕਦੇ ਹਾਂ। ਅਸੀਂ ਜਿਵੇਂ ਐਗਜੀਬਿਸ਼ਨ 'ਚ ਆਪਾਂ ਸਾਰਾ ਲਾਏ ਹੋਏ ਆ, ਚਾਰ ਸਟਾਲ ਹੈ। ਆਮ ਆਦਮੀ ਕਲੀਨਿਕ ਹੈ ਕਿ ਸਾਡੇ ਤਿਹੱਤਰ ਹੈਲਥ ਵੈਲਨੈਸ ਸੈਂਟਰ ਹੈ, ਉੱਥੇ ਐਮ ਬੀ ਬੀ ਐਸ doctor ਹੈ, ਫਾਰਮਾਸਿਸਟ ਹੈ, ਲੈਬ ਟੈਕਨੀਸ਼ੀਅਨ ਹੈ ਤੇ ਮਰੀਜ਼ਾਂ ਦਾ ਮੁਫਤ ਇਲਾਜ ਕੀਤਾ ਜਾਂਦਾ ਹੈ। ਸਾਰੀਆਂ ਜੋ ਬਿਮਾਰੀਆਂ ਉਹਨਾਂ ਦੇ ਮਾਹਿਰ ਡਾਕਟਰ ਹੈ ਜੋ ਮਰੀਜ਼ਾਂ ਦਾ ਇਲਾਜ ਕਰਦੇ ਹੈ ਤੇ ਫ੍ਰੀ ਵਹਾਂ ਸਾਰਾ ਇਲਾਜ ਹੈ। ਤੇ ਜਿਹੜੀ ਸਿਹਤ ਮਹਿ- ਮਹਿਕਮੇ ਦੀ ਸਕੀਮੇ ਆਪਣੀ ਜਨਨੀ ਸ਼ਿਸ਼ੂ ਸੁਰੱਖਿਆ ਕਾਰਿਆਕ੍ਰਮ, ਜਿਸ ਮਾਂ ਤੇ ਬੱਚੇ ਦਾ ਫ੍ਰੀ ਟ੍ਰੀਟਮੈਂਟ ਕੀਤਾ ਜਾਂਦਾ ਹੈ, ਜ਼ੀਰੋ ਤੋਂ ਇੱਕ ਸਾਲ ਦੇ ਬੱਚੇ ਦਾ ਤੇ ਜ਼ੀਰੋ ਤੋਂ ਪੰਜ ਸਾਲ ਦੀ ਕੁੜੀਆਂ ਦਾ।
ਤੇ ਮੈਂ ਰਸ਼ਪਿੰਦਰ ਸਿੰਘ ਸਭਾ ਦੇ ਦਿਨ ਚੱਲ ਰਹੇ ਨੇ, ਤਾਂ ਇੱਥੇ ਲੱਖਾਂ ਹੀ ਸ਼ਰਧਾਲੂ ਜਿਹੜੇ ਨਤਮਸਤਕ ਹੋ ਰਹੇ ਨੇ ਫਤਿਹਗੜ੍ਹ ਸਾਹਿਬ ਦੇ ਵਿੱਚ। ਤਾਂ ਦੂਜੇ ਪਾਸੇ ਜਿਸ ਤਰੀਕੇ ਸਿਹਤ ਨੂੰ ਲੈ ਕੇ, ਕਰੋਨਾ ਨੂੰ ਲੈ ਕੇ ਖਬਰਾਂ ਸਾਹਮਣੇ ਆ ਰਹੀਆਂ ਨੇ, ਤਾਂ ਦੂਜੇ ਪਾਸੇ ਸਿਹਤ ਵਿਭਾਗ ਦੇ ਵੱਲੋਂ ਵੀ ਜਿਹੜਾ ਕੈਂਪ ਲਗਾਇਆ ਗਿਆ, ਤਸਵੀਰ ਦੇਖ ਸਕਦੇ ਹੋ, ਆਮ ਆਦਮੀ ਕਲੀਨਿਕ। ਲੋਕਾਂ ਨੂੰ ਹਰ ਇੱਕ ਸਹੂਲਤ ਘਰ ਬੈਠੇ ਜਾਂ ਫਿਰ ਨੇੜਿਓਂ ਮਿਲ ਸਕਦਾ, ਉਸ ਦੇ ਲਈ ਜਿਹੜਾ ਕੈਂਪ ਲਗਾਇਆ ਗਿਆ, ਬਹੁਤ ਤਰ੍ਹਾਂ ਦੀਆਂ ਬਿਮਾਰੀਆਂ ਦੀ ਸਹੀ ਜਾਣਕਾਰੀ ਦੇਣ ਲਈ ਜਿਹੜਾ ਇਹ ਕੈਂਪ ਲਗਾਇਆ ਗਿਆ। ਸਾਡੇ ਨਾਲ ਮੈਡਮ ਮੌਜੂਦ ਨੇ। ਮੈਡਮ, ਕਿਸ ਨੂੰ ਲੈ ਕੇ ਜਿਹੜਾ ਕੈਂਪ ਲਗਾਇਆ ਗਿਆ ਤੇ ਕਿਹੜੀਆਂ-ਕਿਹੜੀਆਂ ਬਿਮਾਰੀਆਂ ਦੀ ਜਾਣ?
ਦੇਖੋ ਜੀ, ਜੋ ਆਪਣੀ ਜ਼ਿੰਦਗੀ ਹੈ ਸਭ ਤੋਂ ਅਮੁੱਲ ਹੈ ਤੇ ਜਿਹੜੀ ਆਪਾਂ ਸਿਹਤਮੰਦ ਸਮਾਜ ਆਪਾਂ ਕਲਪਨਾ ਕਰ ਸਕਦੇ ਹਾਂ, ਜੇ ਆਪਾਂ ਬਿਮਾਰੀਆਂ ਤੋਂ ਬਚੇ ਤਾਂ ਹੀ ਆਪਾਂ ਸਿਹਤਮੰਦ ਰਹਿ ਸਕਦੇ ਹਾਂ। ਸਾਰਿਆਂ ਤੋਂ ਪਹਿਲਾਂ ਜਿਹੜੀ ਹਾਈ ਰਿਸਕ ਮਦਰ ਹੈ, ਜੋ ਉੱਚ ਜੋਖਿਮ ਵਾਲੀ ਮਦਰ ਹੈ, ਜਿਵੇਂ ਕਿ ਜਿਹਦਾ ਪਹਿਲਾਂ ਸਿਜੇਰੀਅਨ ਹੋਵਾ ਹੋਵੇ, ਜਿਹਦਾ ਐਚ ਬੀ ਸੱਤ ਗ੍ਰਾਮ ਤੋਂ ਘੱਟ ਹੋਵੇ, ਜਿਹਦੇ ਜੁੜਵਾਂ ਬੱਚੇ ਹੋਵੇ, ਕੋਈ ਉਹਨਾਂ ਨੂੰ ਦੌਰੇ ਪੈਂਦੇ ਹੋਣ ਜਾਂ ਉਹਨਾਂ ਦਾ ਬੀ ਪੀ ਵੱਧਦਾ ਹੋਵੇ, ਉਹਨਾਂ ਸਾਰਿਆਂ ਨੂੰ ਹਸਪਤਾਲ 'ਚ ਜਣੇਪਾ ਕਰਾਉਣਾ ਬਹੁਤ ਜ਼ਰੂਰੀ ਹੈ। ਇਸ ਤੋਂ ਇਲਾਵਾ ਬ੍ਰੈਸਟ ਕੈਂਸਰ ਹੈ, ਜੋ ਛਾਤੀ ਦਾ ਜੋ ਕੈਂਸਰ ਹੈ, ਤੀਹ ਸਾਲ ਤੋਂ ਵੱਧ ਉਮਰ ਦੀ ਸਾਰੀਆਂ ਔਰਤਾਂ ਦਾ ਅਹ ਸਰਕਾਰੀ ਹਸਪੀਟਲ 'ਚ ਇੱਕ ਜਨਵਰੀ ਤੋਂ ਇਕੱਤੀ ਜਨਵਰੀ ਤੱਕ ਫ੍ਰੀ ਸਕਰੀਨਿੰਗ ਹੋਵੇਗੀ। ਜੇ ਤੁਹਾਡੇ ਨੇੜੇ ਤੇੜੇ ਕੋਈ ਤੀਹ ਤੋਂ ਵੱਧ ਵਾਲੀ ਲੇਡੀਜ਼ ਹੈ ਜਿਹਦੇ ਬ੍ਰੈਸਟ 'ਚ ਕੋਈ ਗਾਂਠ ਵਗੈਰਾ ਹੋਏ ਜਾਂ ਕੋਈ ਸ਼ੱਕ ਹੋਏ ਕਿ ਇਹਨੂੰ ਕੈਂਸਰ ਜਾਂ ਕੋਈ ਗਾਂਠ ਹੈ, ਤਾਂ ਨੇੜੇ ਦੀ ਆਸ਼ਾ ਵਰਕਰ ਤੋਂ ਉਹਦਾ ਨਾਂ ਲਿਖਵਾਇਆ ਜਾਵੇ। ਇਸ ਤੋਂ ਇਲਾਵਾ ਜਿਹੜੇ ਆਪਣੇ ਨੋਨ ਕਮਿਊਨੀਕੇਬਲ ਡਿਜੀਜ਼ ਹੈ, ਜਿਵੇਂ ਕਿ ਹਾਈਪਰਟੈਂਸ਼ਨ, ਜਿਨ੍ਹਾਂ ਦਾ ਬੀ ਪੀ ਵੱਧਦਾ ਹੈ, ਤੇ ਉਹਨਾਂ ਦੀ ਜਾਂਚ ਵੀ ਸਰਕਾਰੀ ਹਸਪਤਾਲ ਵਿੱਚ ਕਰਾਈ ਜਾਵੇ ਤੇ ਜਿਹੜਾ ਬੀ ਪੀ ਹੈ ਉਹ ਇੱਕ ਹਫ਼ਤੇ ਤੱਕ ਲਗਾਤਾਰ ਚੈੱਕ ਕਰਵਾਇਆ ਜਾਏ। ਜੇ ਬੀ ਪੀ ਵੱਧਦਾ ਹੈ ਤਾਂ ਬੀ ਪੀ ਦੀ ਦਵਾਈ ਲਗਾਤਾਰ ਖਾਈ ਜਾਵੇ, ਜਦੋਂ ਤੱਕ ਬੀ ਪੀ ਕੰਟਰੋਲ 'ਚ ਨਹੀਂ ਆਉਂਦਾ ਦਵਾਈ ਖਾਂਦੇ ਰਹਿਣਾ ਚਾਹੀਏ। ਇਸ ਤੋਂ ਇਲਾਵਾ ਜਿਹੜੀ ਸ਼ੂਗਰ ਦੀ ਬਿਮਾਰੀ ਹੈ ਉਹਦੀ ਵੀ ਸਮੇਂ ਸਿਰ ਜਾਂਚ ਕਰਵਾਈ ਜਾਵੇ, ਕਿਉਂਕਿ ਜੇ ਆਪਾਂ ਸਮੇਂ ਸਿਰ ਇਲਾਜ ਨਹੀਂ ਕਰਵਾਵਾਂਗੇ ਤੇ ਜਿਹੜੀ ਬਿਮਾਰੀ ਹੈ ਉਹ ਵੱਧ ਜਾਣੀ ਹੈ। ਇਸ ਤੋਂ ਇਲਾਵਾ ਜਿਹੜੀ ਆਪਣੇ ਮਾਨਸਿਕ ਰੋਗ ਹੈ, ਮਾਨਸਿਕ ਰੋਗਾਂ ਤੋਂ ਮੇਰੀ ਇਹ ਉਹ ਹੈ ਕਿ ਆਪਾਂ ਨੂੰ ਕਈ ਵਾਰ ਨਹੀਂ ਪਤਾ ਲੱਗਦਾ ਕਿ ਆਪਾਂ ਨੂੰ ਕੋਈ ਰੋਗ ਹੈ, ਜਿਵੇਂ ਬਾਰ-ਬਾਰ ਹੱਥ ਧੋਣੇ, ਇੱਕੋ ਵਿਚਾਰ ਬਾਰ-ਬਾਰ ਦਿਮਾਗ 'ਚ ਆ ਜਾਣਾ, ਨੀਂਦ ਨਾ ਆਉਣਾ ਜਾਂ ਦਿਮਾਗ 'ਚ ਕੋਈ ਟੈਨਸ਼ਨ ਰੱਖਣੀ। ਕਈ ਵਾਰ ਆਪਾਂ ਗੁੱਸੇ 'ਚ ਬਹੁਤ ਜ਼ਿਆਦਾ ਆਪਣੇ ਅੰਦਰ ਅੰਦਰ ਘੁੱਟਦੇ ਰਹਿੰਦੇ ਹਾਂ, ਕੋਈ ਗੱਲ ਸਾਨੂੰ ਰਾਤ ਨੂੰ ਪਰੇਸ਼ਾਨ ਕਰਦੀ ਹੈ ਤੇ ਅਸੀਂ ਉਸ ਗੱਲ ਨੂੰ ਸ਼ੇਅਰ ਨਹੀਂ ਕਰ ਪਾਉਂਦੇ। ਜਿਹੜੇ ਤੁਹਾਡੇ ਨੇੜੇ ਦੇ ਜਾਂ ਆਪਣੇ ਆਸ-ਪਾਸ ਮਿੱਤਰ ਹੈ ਜਾਂ ਚਾਹਨੇ ਵਾਲੇ ਹੈ ਤਾਂ ਉਹ ਸ਼ੇਅਰ ਕਰਨ। ਇਸ ਤੋਂ ਇਲਾਵਾ ਸਾਡੀ ਜਿਹੜੀ ਹੈਗੀ ਹੈ ਬੱਚੇ, ਜਿਹੜੇ ਛੋਟੇ ਬੱਚੇ ਹੈ ਜਿਨ੍ਹਾਂ ਨੂੰ ਸਾਹ ਲੈਣ 'ਚ ਤਕਲੀਫ ਹੁੰਦੀ ਹੈ, ਤੇਜ਼ ਤੇਜ਼ ਸਾਹ ਲੈਂਦੇ ਆ, ਨਮੂਨੀਆ ਦੀ ਬਿਮਾਰੀ ਲੱਗ ਜਾਂਦੀ ਹੈ ਤੇ ਆਪਾਂ ਘਰੇਲੂ ਇਲਾਜ ਸ਼ੁਰੂ ਕਰ ਦਿੰਦੇ ਹਾਂ। ਆਪਾਂ ਨੂੰ ਘਰੇਲੂ ਨੁਸਖੇ ਵਰਤਣ ਦੀ ਬਜਾਏ ਡਾਕਟਰ ਦੀ ਸਲਾਹ ਲੈਣੀ ਬਹੁਤ ਜ਼ਰੂਰੀ ਹੈ, ਕਿਉਂਕਿ ਜੇ ਆਪਾਂ ਡਾਕਟਰ ਦੀ ਸਲਾਹ ਨਹੀਂ ਲਵਾਂਗੇ ਬੱਚਿਆਂ ਦੇ ਡਾਕਟਰ ਦੀ ਤੇ ਜਿਹੜੀ ਬਿਮਾਰੀ ਆ ਉਹ ਵੱਧ ਸਕਦੀ ਹੈ। ਤਾਂ ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਸਾਰਿਆਂ ਨੂੰ ਕਿ ਸਭ ਤੋਂ ਜ਼ਰੂਰੀ ਜੋ ਹੈ ਉਹ ਸਿਹਤਮੰਦ ਸਰੀਰ ਹੈ। ਜੇ ਆਪਾਂ ਆਪਣੀ ਸਿਹਤ ਦਾ ਧਿਆਨ ਨਹੀਂ ਰੱਖਾਂਗੇ, ਸਮੇਂ ਸਿਰ ਸਪੈਸ਼ਲਿਸਟ ਦੀ ਸਲਾਹ ਨਹੀਂ ਲਵਾਂਗੇ ਤਾਂ ਬਿਮਾਰੀ ਵਧਣ 'ਚ ਸਮਾਂ ਘੱਟ ਲੱਗੂਗਾ। ਇਸ ਤੋਂ ਇਲਾਵਾ ਇੱਕ ਆਪਣਾ ਐਚ I we AIDS ਹੈਗਾ। ਐਚ I we AIDS ਇਹੋ ਜਿਹੀ ਬਿਮਾਰੀ ਹੈ ਜਿਸ ਸੰਬੰਧੀ ਆਪਾਂ ਆਮ ਲੋਕ ਗੱਲ ਕਰਨਾ ਪਸੰਦ ਨਹੀਂ ਕਰਦੇ। ਇਹਨੂੰ ਆਪਾਂ ਉਹ ਸਮਝਦੇ ਹਾਂ ਕਿ ਇਹਨੂੰ ਤਾਂ ਗੰਦੀ ਬਿਮਾਰੀ ਲੱਗੀ ਹੈ। ਇੱਦਾਂ ਦੀ ਕੋਈ ਗੱਲ ਨਹੀਂ ਹੈ, ਕੋਈ ਇਹ ਨਹੀਂ ਹੈ ਕਿ ਏਡਸ ਦੀ ਬਿਮਾਰੀ ਸਿਰਫ ਅਸੁਰੱਖਿਅਤ ਯੌਨ ਸੰਬੰਧ ਤੋਂ ਹੀ ਲੱਗਦੀ ਹੈ, ਬਿਨਾਂ ਜਾਂਚਾ ਪਰਖਾ ਖੂਨ ਚੜਾਉਣ ਤੋਂ ਵੀ ਲੱਗਦੀ ਹੈ, ਸੰਕਰਮਿਤ ਸੂਈਆਂ ਤੋਂ ਵੀ ਲੱਗਦੀ ਹੈ ਤੇ ਐਚ I we positive ਮਾਂ ਤੇ ਉਹਦੇ ਹੋਣ ਵਾਲੇ ਬੱਚੇ ਨੂੰ ਵੀ ਲੱਗਦੀ ਹੈ। ਇਸ ਲਈ ਆਪਾਂ ਪਰਹੇਜ਼ ਰੱਖੀਏ। ਜੇ ਆਪਾਂ ਸਮੇਂ ਸਿਰ ਇਲਾਜ ਕਰਾਂਗੇ ਤਾਂ ਐਚ I we positive ਜਿਹੜਾ ਬੰਦਾ ਹੈ, ਏਡਸ ਬਣਨ 'ਚ ਵੀਹ ਤੋਂ ਪੱਚੀ ਸਾਲ ਲੱਗ ਜਾਂਦੇ ਹੈ। ਜਿਹੜਾ ਐਚ I we virus ਹੈ ਉਹ ਬਿਲਕੁਲ ਛੋਟਾ ਜਿਹਾ ਵਾਇਰਸ ਹੁੰਦਾ ਹੈ ਜਿਹੜਾ ਸਰੀਰ 'ਚ ਵੀਹ ਜਾਂ ਪੱਚੀ ਸਾਲ ਸੁਸਤ ਅਵਸਥਾ ਵਿੱਚ ਪਿਆ ਰਹਿੰਦਾ ਹੈ। ਜੇ ਆਪਾਂ ਸਮੇਂ ਸਿਰ ਇਲਾਜ ਕਰਾਂਗੇ ਤਾਂ ਉਹ ਏਡਸ ਦਾ ਮਰੀਜ਼ ਨਹੀਂ ਬਣ ਪਾਉਂਦਾ। ਇੱਕ ਆਪਣੀ ਜਿਹੜੀ ਸੁਸਾਇਟੀ ਹੈ ਉਹ ਨੈਗਲੈਕਟ ਕਰ ਦਿੰਦੀ ਹੈ ਰੋਗੀ ਨੂੰ। ਆਪਾਂ ਰੋਗੀ ਤੋਂ ਨਫ਼ਰਤ ਨਹੀਂ ਕਰਨੀ ਹੈ, ਆਪਾਂ ਬਿਮਾਰੀ ਤੋਂ ਪਰਹੇਜ਼ ਕਰਨਾ ਤੇ ਬਿਮਾਰੀ ਨੂੰ ਰੋਕਣਾ।
ਤਾਂ ਮੈਡਮ, ਤੁਸੀਂ ਵੀ ਪਹਿਲਾਂ ਜ਼ਿਕਰ ਕਰਿਆ, ਬਹੁਤ ਅਸੀਂ ਵੀ ਦੇਖਦੇ ਹਾਂ ਲੋਕ ਡਿਪਰੈਸ਼ਨ ਦਾ ਸ਼ਿਕਾਰ ਹੋ ਜਾਂਦੇ ਨੇ, ਆਪਣੀ ਗੱਲ ਆਪਣੇ ਅੰਦਰ ਰੱਖਣਾ, ਪਰ ਉਹਦੇ ਨਾਲ ਲੱਗਦਾ ਨਹੀਂ ਕਿਤੇ ਨਾ ਕਿਤੇ ਬਿਮਾਰੀਆਂ ਵੀ ਜਿਹੜਾ ਜ਼ਿਆਦਾ ਫੈਲ ਜਾਂਦੀਆਂ?
ਧੰਨਵਾਦ। ਹਾਂਜੀ ਹਾਂਜੀ ਬਿਲਕੁਲ ਜੀ ਬਿਲਕੁਲ। ਜਿਹੜਾ ਡਿਪਰੈਸ਼ਨ ਹੈਗਾ ਉਹ ਆਪਣਾ ਹੈਗਾ ਕਿ ਆਪਾਂ ਜੋ ਐਕਸਪੈਕਟ ਕਰਦੇ ਹਾਂ, ਜੋ ਇੱਛਾ ਆਪਾਂ ਰੱਖਦੇ ਹਾਂ, ਉਹ ਪੂਰੀ ਨਹੀਂ ਹੁੰਦੀ। ਆਪਾਂ ਆਪਣੀਆਂ ਇੱਛਾ ਬਹੁਤ ਵਧਾਈਆਂ ਹੋਈਆਂ ਨੇ, ਜੇ ਜਦੋਂ ਆਪਣੀ ਇੱਛਾ ਪੂਰੀ ਨਹੀਂ ਹੁੰਦੀ ਤਾਂ ਉਹਨਾਂ 'ਚ ਡਿਪਰੈਸ਼ਨ ਆ ਜਾਂਦਾ ਹੈ। ਤੇ ਡਿਪਰੈਸ਼ਨ ਦਾ ਜਿਹੜਾ ਮਰੀਜ਼ ਹੈ ਉਹਨਾਂ ਨੂੰ ਨੀਂਦ ਨਹੀਂ ਆਉਂਦੀ, ਉਹ ਕਿਸੇ ਨਾਲ ਗੱਲ ਕਰਨਾ ਪਸੰਦ ਨਹੀਂ ਕਰਦੇ, ਚੁੱਪ ਚੁੱਪ ਰਹਿਣਾ ਪਸੰਦ ਕਰਦੇ ਆ। ਤੇ ਇਸ ਸਿਚੁਏਸ਼ਨ 'ਚ ਤੁਸੀਂ ਜਿਹੜਾ ਜ਼ਿਲ੍ਹੇ ਦਾ ਹੋਸਪਿਟਲ 'ਚ ਸਾਈਕੇਟ੍ਰਿਸਟ ਹੈ ਡਾਕਟਰ ਸਨਪ੍ਰੀਤ, ਉਹਨਾਂ ਨੂੰ ਮਿਲ ਕੇ ਕਾਉਂਸਲਿੰਗ ਕਰਵਾਓ ਕਿਉਂਕਿ ਉਹਨਾਂ ਦੀ ਜਿਹੜੀ ਕਾਉਂਸਲਿੰਗ ਹੈ ਉਹ ਕੌਨਫੀਡੈਂਸ਼ੀਅਲ ਰੱਖੀ ਜਾਂਦੀ ਹੈ। ਉਹਨਾਂ ਦਾ ਜਿਹੜਾ ਜੋ ਵੀ ਗੱਲਾਂ ਉਹਨਾਂ ਨੇ ਆਪਸ 'ਚ ਕਰਨੀਆਂ, ਉਹ ਕਿਸੇ ਨਾਲ ਸ਼ੇਅਰ ਨਹੀਂ ਕਰਨੀ ਹੁੰਦੀ। ਤੇ ਜਿਹੜਾ ਡਿਪਰੈਸ਼ਨ ਹੈ ਉਹ ਅੱਜ ਕੱਲ੍ਹ ਬਹੁਤ ਵੱਧ ਰਿਹਾ ਤੇ ਡਿਪਰੈਸ਼ਨ ਨਾਲ ਅਸੀਂ ਮਤਲਬ ਦਿਨੋਂ ਦਿਨ ਵੀਕ ਹੋਈ ਜਾਂਦੇ ਆ, ਭੁੱਖ ਨਹੀਂ ਲੱਗਦੀ ਡਿਪਰੈਸ਼ਨ ਨਾਲ, ਨੀਂਦ ਨਹੀਂ ਆਉਂਦੀ, ਆਪਾਂ ਇਕੱਲੇ ਰਹਿਣਾ ਪਸੰਦ ਕਰਦੇ ਹਾਂ, ਕਿਸੇ ਨਾਲ ਆਪਾਂ ਗੱਲਬਾਤ ਨਹੀਂ ਕਰਦੇ ਤੇ ਸਾਡੇ ਫੈਮਿਲੀ ਦੇ ਸਾਰੇ ਮੈਂਬਰ ਪਰੇਸ਼ਾਨ ਹੋ ਜਾਂਦੇ ਆ। ਜਿਹੜਾ ਡਿਪਰੈਸ਼ਨ ਹੈ ਇੰਡੀਆ 'ਚ ਬਹੁਤ ਵੱਧ ਰਿਹਾ ਹੈ, ਕਿਉਂਕਿ ਆਪਾਂ ਟੀ ਵੀ ਤੇ ਮੋਬਾਈਲ ਤੇ ਜ਼ਿਆਦਾ ਫੋਕਸ ਕਰਦੇ ਹਾਂ, ਇੱਕ ਦੂਜੇ ਨਾਲ ਗੱਲ ਕਰਨਾ ਘੱਟ ਪਸੰਦ ਕਰਦੇ ਹਾਂ, ਅਸੀਂ ਆਪਣੇ ਮਨ ਦੀਆਂ ਗੱਲਾਂ ਸ਼ੇਅਰ ਨਹੀਂ ਕਰਦੇ, ਤਾਂ ਕਰਕੇ ਡਿਪਰੈਸ਼ਨ ਵੱਧ ਰਿਹਾ।
ਤਾਂ ਅੱਜ ਮੁੱਖ ਬਿਮਾਰੀਆਂ ਨੂੰ ਲੈ ਕੇ ਕੈਂਪ ਲਾਇਆ ਗਿਆ ਤੇ ਜਾਗਰੂਕ ਕੀਤਾ ਜਾ ਰਿਹਾ
ਹਾਂ ਹਾਂਜੀ, ਅਸੀਂ ਜਿਵੇਂ ਐਗਜੀਬਿਸ਼ਨ 'ਚ ਆਪਾਂ ਸਾਰਾ ਲਾਇਆ ਹੋਇਆ, ਚਾਰ ਸਟਾਲ ਹੈ। ਆਮ ਆਦਮੀ ਕਲੀਨਿਕ ਹੈ ਕਿ ਸਾਡੇ ਤਿਹੱਤਰ ਹੈਲਥ ਵੈਲਨੈਸ ਸੈਂਟਰ ਹੈ, ਉੱਥੇ ਐਮ ਬੀ ਬੀ ਐਸ doctor ਹੈ, ਫਾਰਮਾਸਿਸਟ ਹੈ, ਲੈਬ ਟੈਕਨੀਸ਼ੀਅਨ ਹੈ ਤੇ ਮਰੀਜ਼ਾਂ ਦਾ ਮੁਫਤ ਇਲਾਜ ਕੀਤਾ ਜਾਂਦਾ ਹੈ। ਇਵੇਂ ਹੀ ਸਾਡੇ ਸਰਕਾਰੀ ਹਸਪਤਾਲ ਤੇ ਮੰਡੀ ਗੋਬਿੰਦਗੜ੍ਹ, ਅਮਲੋਹ, ਸਾਰੀ ਜਗ੍ਹਾ ਸਪੈਸ਼ਲਿਸਟ ਡਾਕਟਰ ਹੈ, ਸਾਰੀਆਂ ਜੋ ਬਿਮਾਰੀਆਂ ਉਹਨਾਂ ਦੇ ਮਾਹਿਰ ਡਾਕਟਰ ਹੈ ਜੋ ਮਰੀਜ਼ਾਂ ਦਾ ਇਲਾਜ ਕਰਦੇ ਹੈ ਤੇ ਫ੍ਰੀ ਵਹਾਂ ਸਾਰਾ ਇਲਾਜ ਹੈ। ਤੇ ਜਿਹੜੀ ਸਿਹਤ ਮਹਿ- ਮਹਿਕਮੇ ਦੀ ਸਕੀਮੇ ਆਪਣੀ ਜਨਨੀ ਸ਼ਿਸ਼ੂ ਸੁਰੱਖਿਆ ਕਾਰਿਆਕ੍ਰਮ, ਜਿਸ ਮਾਂ ਤੇ ਬੱਚੇ ਦਾ ਫ੍ਰੀ ਟ੍ਰੀਟਮੈਂਟ ਕੀਤਾ ਜਾਂਦਾ ਹੈ, ਜ਼ੀਰੋ ਤੋਂ ਇੱਕ ਸਾਲ ਦੇ ਬੱਚੇ ਦਾ ਤੇ ਜ਼ੀਰੋ ਤੋਂ ਪੰਜ ਸਾਲ ਦੀ ਕੁੜੀਆਂ ਦਾ। ਉਸ ਤੋਂ ਇਲਾਵਾ ਜੇ ਐਸ ਵਾਈ ਜਨਨੀ ਸੁਰੱਖਿਆ ਯੋਜਨਾ। ਜਨਨੀ ਸੁਰੱਖਿਆ ਯੋਜਨਾ 'ਚ ਅਸੀਂ ਜਿਹੜੀ ਗਰਭਵਤੀ ਬੀ ਪੀ ਐਲ ਫੈਮਿਲੀ ਤੋਂ ਥੱਲੇ ਹੁੰਦੀ ਹੈ, ਅਗਰ ਪਿੰਡ ਦੀ ਰਹਿਣ ਵਾਲੀ ਹੈ ਤਾਂ ਉਹਨੂੰ ਸੱਤ ਸੌ ਰੁਪਏ, ਅਗਰ ਸ਼ਹਿਰ ਦੀ ਰਹਿਣ ਵਾਲੀ ਹੈ ਛੇ ਸੌ ਰੁਪਏ ਹਸਪੀਟਲ ਵੱਲੋਂ ਦਿੱਤੇ ਜਾਂਦੇ ਆ।
ਤਾਂ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ।
ਬਿਲਕੁਲ ਜੀ ਬਿਲਕੁਲ, ਲੋਕਾਂ ਨੂੰ ਪੂਰਾ ਜਾਗਰੂਕ ਕੀਤਾ ਜਾ ਰਿਹਾ ਹੈ ਤੇ ਸਾਡੇ ਸਟਾਫ ਮੈਂਬਰ ਪੂਰੀ ਟੀਮ ਹੈਗੀ ਹੈ ਤੇ ਹਸਪੀਟਲ 'ਚ ਆਪਣੇ ਮਾਹਿਰ ਡਾਕਟਰ ਵੀ ਹੈਗੇ ਆ ਤੇ ਆਪਾਂ ਸਾਰੇ ਉਹਨਾਂ ਨੂੰ ਟਾਈਮ ਟੂ ਟਾਈਮ ਮਤਲਬ ਕਿ ਆਪਾਂ ਉਹਨਾਂ ਨੂੰ ਮੋਟੀਵੇਟ ਕਰਦੇ ਹਾਂ।
ਸਭ ਤੋਂ ਅਹਿਮ ਮੈਡਮ, ਬਹੁਤ ਲਗਾਤਾਰ ਵੀ ਸੋਸ਼ਲ ਮੀਡੀਆ ਤੇ ਖਬਰਾਂ 'ਚ ਵੀ ਚੱਲ ਰਿਹਾ ਕਰੋਨਾ ਨੂੰ ਲੈ ਕੇ, ਤਾਂ ਕਰੋਨਾ ਦੇ ਲਗਾਤਾਰ ਜੇ ਪੰਜਾਬ ਦੀ ਗੱਲ ਕਰੀਏ ਤਾਂ ਦੋ ਮਾਮਲੇ ਸਾਹਮਣੇ ਵੀ ਆਏ ਨੇ, ਤਾਂ ਇੱਥੇ ਵੀ ਕਰੋਨਾ ਨੂੰ ਲੈ ਕੇ ਜਿਹੜਾ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ।
ਹਾਂਜੀ ਹਾਂਜੀ, ਜਿਹੜਾ ਕਰੋਨਾ ਨੂੰ ਲੈ ਕੇ ਅਸੀਂ ਪੰਫਲੇਟ ਵਿੱਚ ਪਾਇਆ ਤੇ ਅਸੀਂ ਇਹ ਕਹਿੰਦੇ ਕਿ ਜੇ ਤੁਹਾਨੂੰ ਲੱਗਦਾ ਹੈ ਕਿ ਥੋੜ੍ਹੀ ਸੀ ਖਾਂਸੀ ਆ, ਤੁਹਾਡਾ ਨਾਕ ਬਹਿੰਦਾ, ਤਾਂ ਮਾਸਕ ਦਾ ਉਹ ਕਰੋ ਤੇ ਡਿਸਟੈਂਸ ਬਣਾ ਕੇ ਰੱਖੋ, ਕਿਉਂਕਿ ਜਿਹੜੀ ਕਰੋਨਾ ਦੀ ਬਿਮਾਰੀ ਹੈ ਤੁਹਾਨੂੰ ਪਤਾ ਹੈ ਕਿ ਇਹ ਫੈਲਦੀ ਹੈ ਤੇ ਆਪਾਂ ਨੂੰ ਆਪਣੇ ਆਪ ਨੂੰ ਬਚਾਉਣਾ ਹੈ ਤੇ ਜੇ ਆਪਾਂ ਆਪ ਮਾਸਕ ਲਾ ਕੇ ਰੱਖੀਏ ਤੇ ਦੂਜੇ ਵੀ ਆਪਣੇ ਆਪ ਹੀ ਬਚ ਜਾਣੇ। ਤੇ ਜਿਹੜੀ ਕਰੋਨਾ ਦੀ ਬਿਮਾਰੀ ਹੈ ਉਹ ਪਹਿਲਾਂ ਵੀ ਤੁਹਾਨੂੰ ਪਤਾ ਹੈ ਕਿ ਕਿਵੇਂ ਸੋਸ਼ਲ ਡਿਸਟੈਂਸਿੰਗ ਅਸੀਂ ਅਡੋਪਟ ਕੀਤੀ ਹੈ ਤੇ ਇਹ ਸਾਰਾ ਖੁਦ ਕਰਨਾ ਪਊਗਾ, ਕਿਉਂਕਿ ਅਸੀਂ ਅਗਰ ਅਸੀਂ ਖੁਦ ਪਰਹੇਜ਼ ਕਰਾਂਗੇ ਤਾਂ ਹੀ ਅਸੀਂ ਦੂਜਿਆਂ ਨੂੰ ਕਹਿ ਸਕਦੇ ਹਾਂ। ਅਗਰ ਆਪਾਂ ਖੁਦ ਮਾਸਕ ਨਹੀਂ ਲਾਵਾਂਗੇ ਤੇ ਅਸੀਂ ਸਾਰਿਆਂ ਨੂੰ ਮੋਟੀਵੇਟ ਕਰਨਾ ਹੈ, ਕਿਉਂਕਿ ਆਪਣੀ ਸਿਹਤ ਦੀ ਜ਼ਿੰਮੇਵਾਰੀ ਆਪਣੀ ਹੈਗੀ ਹੈ। ਤੇ ਸਾਰਿਆਂ ਨੂੰ ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਜਿਹੜੀ ਵੀ ਬਿਮਾਰੀਆਂ ਅਸੀਂ ਸਮੇਂ ਸਿਰ ਇਲਾਜ ਕਰਵਾਈਏ ਤੇ ਸਮੇਂ ਸਿਰ ਅਸੀਂ ਜਿਹੜਾ ਆਪਣੇ ਬੀ ਪੀ ਵੀ ਚੈੱਕ ਕਰਵਾਈਏ, ਆਪਣਾ ਸ਼ੂਗਰ ਵੀ ਚੈੱਕ ਕਰਵਾਈਏ। ਤੇ ਜਿਹੜੀ ਬ੍ਰੈਸਟ ਕੈਂਸਰ ਦੀ ਸਕਰੀਨਿੰਗ ਦੀ ਮੈਂ ਗੱਲ ਕਰਦੀ ਹਾਂ ਕਿ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਇੱਕ ਜਨਵਰੀ ਤੋਂ ਇਕੱਤੀ ਜਨਵਰੀ ਤੱਕ ਜੇ ਤੀਹ ਤੀਹ ਸਾਲ ਤੋਂ ਵੱਧ ਔਰਤਾਂ ਅਹ ਜਿਨ੍ਹਾਂ ਦੇ ਬ੍ਰੈਸਟ ਗਾਂਠ ਵਗੈਰਾ ਤੋਂ ਆਸ਼ਾ ਵਰਕਰ ਤੇ ਆਪਣਾ ਨਾਮ ਲਿਖਵਾ ਦੇ ਤੇ ਸਰਕਾਰੀ ਹਸਪੀਟਲ ਫ੍ਰੀ ਸਕਰੀਨਿੰਗ ਕਰਵਾਉਣ। ਹਾਂਜੀ, ਧੰਨਵਾਦ।
ਸਹੀ ਹੈ, ਸਹੀ ਹੈ। ਸੋ ਪੰਜਾਬ ਸਰਕਾਰ ਵੱਲੋਂ ਜਿੰਨੀਆਂ ਸਿਹਤ ਮਹਿਕਮੇ ਵੱਲੋਂ ਸਕੀਮਾਂ ਨੂੰ ਜਾਰੀ ਕੀਤਾ ਗਿਆ, ਤਾਂ ਉਹਨਾਂ ਸਕੀਮਾਂ ਨੂੰ ਲੈ ਕੇ ਇੱਥੇ ਲੋਕਾਂ ਨੂੰ ਜਾਗਰੂਕ ਕੀਤਾ ਗਿਆ। ਤਾਂ ਦੂਜੇ ਪਾਸੇ ਆਮ ਆਦਮੀ ਕਲੀਨਿਕ ਜਿੱਥੇ ਪੰਜਾਬ ਭਰ ਦੇ ਵਿੱਚ ਚੱਲ ਰਹੇ ਨੇ, ਤਾਂ ਉੱਥੇ ਹੀ ਇੱਥੇ ਦਵਾਈਆਂ ਵੀ ਦਿੱਤੀਆਂ ਜਾ ਰਹੀਆਂ ਨੇ ਲੋਕ ਹਿੱਤ ਲਈ, ਅਤੇ ਜਿੰਨੀਆਂ ਪੰਜਾਬ ਸਰਕਾਰ ਦੀਆਂ ਲੋਕਾਂ ਦੇ ਲਈ ਸਕੀਮਾਂ ਨੇ ਤਾਂ ਉਹਨੂੰ ਲੈ ਕੇ ਅੱਜ ਸਿਹਤ ਵਿਭਾਗ ਦੇ ਵੱਲੋਂ ਵੀ ਜਾਗਰੂਕ ਜਿਹੜਾ ਕੀਤਾ ਜਾ ਰਿਹਾ। ਫਤਿਹਗੜ੍ਹ ਸਾਹਿਬ ਤੋਂ ਹਰਸ਼ਦੀਪ ਸਿੰਘ ਦੇ ਨਾਲ ਰਸ਼ਪਿੰਦਰ ਸਿੰਘ ਦੀ ਰਿਪੋਰਟ। ਧੰਨਵਾਦ।